ਹਾਏ, ਤੇਰੇ ਕੋਲੇ ਨੱਠ ਕੇ ਚੱਲ ਜਾਂਦਾ। ਆ ਵੀ ਨਹੀਂ ਬੋਲਦਾ ਸੱਚ ਦਾ।
ਤੇਤੀ ਸਾਲ ਦਾ ਇਹ ਮੁੰਡਾ ਬਾਬਿਆਂ ਦੇ ਮੱਥਾ ਟੇਕਣ ਗਿਆ ਸੀ, ਪਰ ਰਾਤ ਤੱਕ ਵੀ ਜਦੋਂ ਉਹ ਵਾਪਸ ਨਾ ਆਇਆ ਤਾਂ ਮਾਪਿਆਂ ਨੇ ਭਾਲ ਕਰਨੀ ਸ਼ੁਰੂ ਕੀਤੀ ਅਤੇ ਉਸ ਨੂੰ ਲਗਾਤਾਰ ਫੋਨ ਕੀਤਾ ਗਿਆ। ਮਾਂ ਦੱਸਦੀ ਹੈ ਕਿ ਦਸ ਵਜੇ ਤੱਕ ਤਾਂ ਪੁੱਤ ਫੋਨ ਚੱਕਦਾ ਰਿਹਾ, ਪਰ ਉਸ ਤੋਂ ਬਾਅਦ ਨਾ ਤਾਂ ਉਸਨੇ ਫੋਨ ਚੱਕਿਆ ਅਤੇ ਨਾ ਹੀ ਉਸ ਦਾ ਕੁਝ ਅਤਾ ਪਤਾ ਲੱਗਿਆ। ਇਸ ਮਗਰੋਂ ਪੂਰੇ ਪਿੰਡ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਕਿ ਪੁੱਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਉਹ ਪਤਾ ਨਹੀਂ ਕਿਸ ਹਾਲਾਤ ਦੇ ਵਿੱਚ ਅਤੇ ਕਿੱਥੇ ਹੈ। ਪਿੰਡ ਵਾਲਿਆਂ ਨੇ ਵੀ ਲੱਭਣ ਦੇ ਵਿੱਚ ਕੋਈ ਕਸਰ ਨਾ ਛੱਡੀ, ਪਰ ਉਸ ਸਮੇਂ ਪਰਿਵਾਰ ਦੀਆਂ ਸਾਰੀਆਂ ਉਮੀਦਾਂ ਖਤਮ ਹੋ ਗਈਆਂ ਜਦੋਂ ਕਿਸੇ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਜਵਾਨ ਤੇਤੀ ਸਾਲਾ ਮੁੰਡੇ ਦੀ ਮ੍ਰਿਤਕ ਦੇਹ ਫਲਾਣੀ ਥਾਂ ਤੇ ਪਈ ਹੈ। ਤਲਵੰਡੀ ਫੱਤੂ ਪਿੰਡ ਦਾ ਰਹਿਣ ਵਾਲਾ ਤੇਤੀ ਸਾਲ ਦਾ ਇਹ ਨੌਜਵਾਨ, ਜਿਸ ਦਾ ਨਾਮ ਮਨਧੀਰ ਸਿੰਘ ਪੁੱਤਰ ਗੁਰਨੇਕ ਸਿੰਘ ਦੇ ਰੂਪ ਦੇ ਵਜੋਂ ਕੀਤੀ ਗਈ। ਪਤਾ ਇਹ ਲੱਗਿਆ ਕਿ ਬੀਤੀ ਸ਼ਾਮ ਨੂੰ ਉਹ ਭਰਾ ਅਤੇ ਪਿਤਾ ਦੇ ਨਾਲ ਨਵਾਂ ਸ਼ਹਿਰ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਗਿਆ ਸੀ ਅਤੇ ਉੱਥੋਂ ਵਾਪਸ ਉਹ ਨਹੀਂ ਆਇਆ। ਰਾਤ ਤੱਕ ਪਰਿਵਾਰ ਇੰਤਜ਼ਾਰ ਕਰਦਾ ਰਿਹਾ, ਪਰ ਉਸ ਦੀ ਕੋਈ ਵੀ ਸੂਹ ਪਰਿਵਾਰਕ ਮੈਂਬਰਾਂ ਨੂੰ ਨਹੀਂ ਮਿਲੀ। ਮੁੰਡੇ ਦੀ ਮ੍ਰਿਤਕ ਦੇ ਮਿਲਣ ਤੋਂ ਬਾਅਦ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਦੋਂ ਪਹਿਚਾਣ ਕੀਤੀ ਗਈ ਤਾਂ ਇਹ ਉਹਨਾਂ ਦਾ ਪੁੱਤ ਹੀ ਨਿਕਲਿਆ। ਬਾਅਦ ਦੇ ਵਿੱਚ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੜਤਾਲ ਜਾਰੀ ਹੈ, ਪਰ ਪਰਿਵਾਰਕ ਮੈਂਬਰ ਆਖਦੇ ਨੇ ਕਿ ਉਹਨਾਂ ਨੂੰ ਕਿਸੇ ਤੇ ਵੀ ਕੋਈ ਸ਼ੱਕ ਨਹੀਂ। ਫਿਲਹਾਲ ਅਗਲੀ ਕਾਰਵਾਈ ਤੇ ਕੀਤੀ ਜਾਣੀ ਹੈ ਪੁਲਿਸ ਦੇ ਵੱਲੋਂ ਤੇ ਉਸ ਦੇ ਆਧਾਰ ਤੇ ਹੀ ਬਣਦੀ ਕਾਰਵਾਈ ਕਰਨ ਦਾ ਵੀ ਭਰੋਸਾ ਪੁਲਿਸ ਦੇ ਵੱਲੋਂ ਦਿੱਤਾ ਗਿਆ।
ਤੇ ਕੀ ਨਾਂ ਤੁਹਾਡਾ ਮਾਤਾ ਜੀ?
ਮਨਜੀਤ ਕੌਰ।
ਇਹ ਕਿਹੜਾ ਪਿੰਡ ਤੁਹਾਡਾ?
ਆਹੀ ਹੈ ਤਲਵੰਡੀ।
ਤਲਵੰਡੀ ਹੈ। ਤੇ ਕੀ ਗੱਲ ਹੋਈ?
ਰਾਜਾ ਸਾਹਿਬ ਨੂੰ ਜਾਣੇ ਜਾਣਦੇ ਆ ਨਾ?
ਹਾਂਜੀ।
ਉੱਥੇ ਮੱਥਾ ਟੇਕਣ ਗਏ ਤਿੰਨੇ ਜਣੇ, ਇਹਨਾਂ ਦਾ ਡੈਡੀ ਵੀ ਸੀਗਾ ਤੇ ਦੋਏ ਜਣੇ ਬੇਟੇ ਮੇਰੇ।
ਹਮ।
ਤੇ ਉੱਥੇ ਅਮ, ਕਹਿੰਦਾ ਹੁਣ ਘਰ ਨੂੰ ਡੈਡੀ ਚੱਲੀਏ, ਮੱਥਾ ਨਹੀਂ ਟੇਕਿਆ।
ਹਾਂਜੀ।
ਕਹਿੰਦਾ ਚਲੋ ਘਰ ਨੂੰ ਚੱਲੀਏ। ਉਹ ਕਹਿੰਦੇ ਚੱਲ ਮੈਂ ਮੋਟਰਸਾਈਕਲ ਲੈ ਆਉਣਾ, ਤੁਸੀਂ ਇੱਥੇ ਖੜੋ ਦੋਏ ਜਣੇ। ਇਹ ਅਮ, ਦੋਏ ਜਣੇ ਖੜੇ ਸੀ, ਇਹ ਤੋਂ ਖਿਸਕ ਗਿਆ, ਇਹਦਾ ਦਿਮਾਗ ਵੀ ਅਪਸੈਟ ਹੋਇਆ ਹੈ।
ਉਹ ਤਾਂ ਖਿਸਕ ਗਿਆ। ਜਦੋਂ ਉਹਨੇ ਆਣ ਕੇ ਦੇਖਿਆ ਤਾਂ ਹੈ ਹੀ ਨਾ ਉੱਥੇ। ਸਾਰੇ ਲੱਭਿਆ ਲੁੱਭਿਆ, ਫੇਰ ਇਹਨੂੰ ਛੱਡਣ ਆ ਗਿਆ ਘਰ ਤੇ ਛੱਡ ਕੇ ਫੇਰ ਦੇਖਣ ਗਏ, ਤਿੰਨ ਚਾਰ ਵਾਰੀ ਦੇਖ ਕੇ ਆਏ, ਲੱਭਾ ਨਹੀਂ। ਰਾਤ ਨੂੰ ਦਸ ਵਜੇ ਤੱਕ ਫੋਨ ਚਲਾਇਆ, ਚੱਕਦਾ ਰਿਹਾ ਜਿੰਨੀ ਵਾਰੀ ਅਸੀਂ ਕੀਤਾ।
ਹੂੰ।
ਦਸ ਵਜੇ ਤੋਂ ਬਾਅਦ ਹਟ ਗਿਆ ਫਿਰ ਫੋਨ ਚੱਕਣ।
ਦੱਸਦਾ ਨਹੀਂ ਸੀ ਮੈਂ ਕਿੱਥੇ।
ਇੱਦਾਂ ਪੱਕਾ ਦੱਸਿਆ ਹੀ ਨਹੀਂ।
ਹੂੰ। ਤੇ ਕੀ ਨਾਂ ਸੀ ਮੁੰਡੇ ਦਾ?
ਮਨਦੀਪ ਸਿੰਘ।
ਮਨਦੀਪ ਸਿੰਘ। ਤੇ ਡੈਡੀ ਦਾ ਨਾਂ ਕਿਹਦਾ?
ਗੁਰਨੇਕ ਸਿੰਘ।
ਗੁਰਨੇਕ ਸਿੰਘ। ਇਹ ਡੈਥ ਕਿੱਦਾਂ ਹੋਈ ਇਹਦੀ?
ਇਹ ਇਹ ਸਾਨੂੰ ਨਹੀਂ ਪਤਾ ਸੀ, ਹੁਣ ਹੋਰ ਕਿਤੇ ਰਹਿੰਦੇ ਆ ਜਿੱਦਾਂ ਤੇ ਇਹ ਇੱਥੇ ਮੁਜਾਰੇ ਤੋਂ ਕਿਸੇ ਦੇ ਨਾਲ ਨੂੰ ਭਾਵੇਂ ਆ ਗਿਆ ਹੋਊ ਜਾਂ ਤੁਰ ਕੇ ਆ ਗਿਆ ਹੋਊਗਾ, ਹੁਣ ਤਾਂ ਪਤਾ ਨਹੀਂ।
ਹਾਂਜੀ।
ਦਿਮਾਗ ਅਪਸੈਟ ਇਹਦਾ ਵੀ ਹੋਇਆ ਸੀਗਾ।
ਇਹ ਇਦਾਂ ਤਾਂ ਨਹੀਂ ਕੋਈ ਜਿੱਦਾਂ ਹੁਣ ਪੰਜਾਬ ਦੇ ਅਹ, ਸਾਡੇ ਨੌਜਵਾਨ ਆ ਉਹ ਨਸ਼ੇ ਵੱਲ ਨੂੰ ਲੱਗੇ ਹੋਆ, ਇਦਾਂ ਤਾਂ ਨਹੀਂ ਕੋਈ ਨ- ਨਸ਼ੇ ਕਰ?
ਨਸ਼ਾ ਨਹੀਂ ਸੀ ਕਰਦੇ, ਹੁਣ ਠੀਕ ਸੀ, ਪਹਿਲਾਂ ਕਰਦੇ ਸੀ।
ਪਹਿਲਾਂ ਕਰਦੇ ਸੀਗੇ, ਹੁਣ ਠੀਕ ਸੀਗੇ।
ਹਾਂਜੀ, ਹੁਣ ਠੀਕ ਸੀ। ਹਾਂਜੀ।
ਮਤਲਬ ਇਦਾਂ ਤਾਂ ਨਹੀਂ ਕੋਈ ਕਈ ਵਾਰੀ ਆ ਜਾਂਦੀ ਆ ਅਮ, ਨਸ਼ੇ ਦੀ ਪੂਰਤੀ ਨਹੀਂ ਹੁੰਦੀ?
ਨਹੀਂ ਜੀ, ਨਹੀਂ ਜੀ, ਠੀਕ ਸੀ ਹੁਣ।
ਹਾਂਜੀ, ਹੁਣ ਠੀਕ ਸੀਗੇ।
ਹਾਂਜੀ, ਠੀਕ।
ਇਹ ਦੋਨੇ ਭਰਾ ਇਕੱਠੇ ਹੀ ਰਹਿੰਦੇ ਸੀ?
ਦੋਨੇ ਇਕੱਠੇ ਰਹਿੰਦੇ ਸੀਗੇ। ਇਹ ਮਹੀਨਾ ਕੁ ਨੌਕਰੀ ਵੀ ਕਰਨ ਲੱਗ ਪਿਆ, ਉਹ ਉਹਦੇ ਮਨ ਤੇ ਉੱਤੇ ਬੋਝ ਜਿਹਾ ਪੈ ਗਿਆ ਵੀ ਮੈਂ ਹੁਣ ਇਕੱਲਾ ਰਹਿ ਗਿਆ, ਉਹ ਜਾਣ ਲੱਗ ਪਿਆ।
ਕਿੰਨੀ ਸੀ ਉਮਰ ਇਹਦੀ ਮੁੰਡੇ ਦੀ?
ਬੱਤੀ ਬੱਤੀ ਸਾਲ ਹੈਗੇ ਨੇ।
ਬੱਤੀ। ਵਿਆਹ ਆ?
ਨਹੀਂ ਗਿਆ।
ਵਿਆਹ ਹੈ। ਇਹਦਾ ਕੀ ਨਾਂ?
ਇਹ ਛੋਟਾ ਹੈ, ਇਹਦਾ ਨਵਤੀਰ ਸਿੰਘ।
ਨਵਤੀਰ,
ਬੋਲ ਪੁੱਤ।
ਕਿੱਦਾਂ ਤੇਰਾ ਭਰਾ ਤੇਰੇ ਨਾਲ ਸੀ ਰਾਤੀ?
ਬੱਚੇ ਦੱਸ ਸਾਰਾ ਕੁਛ।
ਭਰਾ ਨਾਲ ਸੀ ਤੇਰਾ?
ਪੁੱਤ।
ਸਰ, ਤੁਹਾਡਾ ਕੀ ਨਾਂ ਆ?
ਮੈਂ ਸਬ ਇੰਸਪੈਕਟਰ ਜੋਗਿੰਦਰ ਸਿੰਘ ਐਸ ਮੁਕਾਬਲਾ।
ਅ, ਜੋਗਿੰਦਰ ਸਿੰਘ ਜੀ, ਇੱਕ ਅ, ਜਿਹੜੀ ਘਟਨਾ ਵਾਪਰੀ ਹੈ ਅ, ਤਲਵੰਡੀ ਟੈਂਕੀ ਦੇ ਉੱਪਰ, ਉਹ ਕੀ ਹੋਈ ਆ?
ਇਹ ਜੀ ਇੱਕ ਮੁੰਡਾ ਸਾਡੇ ਨਾਲ ਪਿੰਡ ਹੈ ਤਲਵੰਡੀ ਫੱਤੂ, ਮਨਧੀਰ ਸਿੰਘ ਸਨ of Gurnek Singh, ਪੈਂਤੀ ਕੁ ਸਾਲ ਉਮਰ ਹੈ ਇਹਦੀ। ਤੇ ਇਹ ਪਰਿਵਾਰ ਸੱਤ ਅੱਠ ਮਹੀਨੇ ਤੋਂ ਪਹਿਲਾਂ, ਇਹ ਦੋ ਭਰਾ ਨੇ ਤੇ ਇਹ ਇੱਥੋਂ ਪਹਿਲਾਂ ਛੱਡ ਕੇ ਚਲ ਗਏ ਸੀ ਭੂੰਬੜੀ ਪਿੰਡ, ਕਿਹੜਾ ਪਿੰਡ ਪੈਂਦਾ? ਭੂਖੜੀ, ਭੂਖੜੀ ਪਿੰਡ ਹੈ ਸਰਵੰਗੇ, ਮੈਂ ਉੱਥੇ ਚਲ ਗਏ ਸੀਗੇ। ਇਹ ਮੁੰਡਾ ਪਿਛਲੇ ਗਿਆਰਾਂ ਬਾਰਾਂ ਬਿਮਾਰ ਸੀਗਾ ਤੇ ਹੁਣ ਰਾਤ ਨੂੰ ਜ਼ਿਆਦਾ ਸੀਗਾ, ਅਮ, ਆ- ਆ- ਆਪਣੇ ਬੋਲਦਾ ਰਹਿੰਦਾ ਸੀ ਆਵਾ ਤਾਵਾ ਜਿਹਾ। ਕੱਲ੍ਹ ਦੇ ਘਰੋਂ ਮੱਥਾ ਟੇਕਣ ਆਇਆ ਇੱਥੇ ਰਾਜਾ ਸਾਹਿਬ ਗੁਰਦੁਆਰਾ, ਤਾਂ ਰਾਤ ਘਰ ਨਹੀਂ ਗਿਆ। ਸਵੇਰੇ ਪਤਾ ਲੱਗਾ ਵੀ ਇਹਨੇ ਟੈਂਕੀ ਦੇ ਉੱਤੇ ਚੜ੍ਹ ਕੇ। ਪਰਿਵਾਰ ਨਾਲ ਗੱਲਬਾਤ ਕੀਤੀ, ਪਰਿਵਾਰ ਆ ਗਿਆ ਸੀ। ਪਰਿਵਾਰ ਕਹਿੰਦੇ ਵੀ ਖਿਲਾਫ ਕਾਰਵਾਈ ਨਹੀਂ ਕਰਨੀ, ਨਾ ਸਾਨੂੰ ਕਿਸੇ ਤੇ ਸ਼ੱਕ ਹੈ। ਬਾਕੀ ਵੈਰੀਫਾਈ ਕਰਕੇ ਜਿੱਦਾਂ ਦੀ ਕਾਰਵਾਈ ਉਹ ਕਰ ਰਹੇ ਆ।